ਕੱਲ੍ਹ ਵਾਤ ਉਹਦਾ ਆਪਣਾ ਬੱਚੇ ਦਾ 10 ਤਰੀਕ ਨੂੰ ਆਪਣਾ ਪੰਜਾਬ ਕੋਸ਼ਿ ਹੈ ਮੈਡੀਕਲ ਟੈਸਟ ਸੀ ਤੇ ਬਸ ਉਸ ਤੋਂ ਬਾਅਦ ਜਿਉਣੀ ਹੋਣੀ ਸੀਗੀ ਹੂੰ ਤੇ ਮੇਰਾ ਬੱਚਾ ਕੱਲ ਆਪਣਾ ਐਕਟਿਵ ਆਸੇ ਪਿੰਡੋਂ ਸ਼ਹਿਰ ਸ਼ਹਿਰੋਂ ਪਿੰਡ ਜਾ ਰਿਹਾ ਸੀ ਕਿਹੜੇ ਪਿੰਡੋਂ ਆ ਰਿਹਾ ਸੀ ਕਿਦੜਵਾ ਤੋਂ ਆਪਣਾ ਫਕਰਸਰ ਜਾ ਰਿਹਾ ਸੀ ਗਈ ਹੂੰ ਤੇ ਇਹ ਜਿਹੜੇ ਗੱਡੀ ਵਾਲੇ ਐ ਇਹਨਾਂ ਨੇ ਪਿੱਛੋਂ ਫੇਟ ਮਾਰੀ ਜਿਸ ਕਾਰਨ ਮੇਰੇ ਬੱਚੇ ਦੀ ਉਥੇ ਡਵਾਈਡਰ ਤੇ ਸਿਰ ਵੱਜਣ ਕਰਕੇ ਮੌਤ ਹੋ ਗਈ ਮੈਂ ਚਾਹਣਾ ਵੀ ਮੈਨੂੰ ਇਨਸਾਫ ਮਿਲੇ ਤੇ ਇਹਨਾਂ ਤੇ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ ਹਾਂ ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ ਸਾਡੇ ਬੰਦੇ ਸੀਗੇ ਜਿਹੜੇ ਮਗਰੀ ਸੀਗੇ ਤੇ ਉਹਨਾਂ ਨੇ ਨੰਬਰ ਵੀ ਵੇਖਿਆ ਸਾਰਾ ਗੱਡੀ ਦਾ ਸਾਰਾ ਕੁਝ ਵੇਖਿਆ ਜੀ ਹੂੰ ਗੱਡੀ ਦਾ ਨੰਬਰ ਕਲੀਅਰ ਸਮਝ ਪਤਾ ਹੀ ਉਹੀ ਗੱਡੀ ਹੈ ਕੀ ਮੰਗ ਕੀ ਹਣ ਤੁਹਾਡੀ ਸਾਨੂੰ ਤਾਂ ਇਨਸਾਫ ਹੀ ਮਿਲਣਾ ਚਾਹੀਦਾ ਜੀ ਮੇਰਾ ਬੱਚਾ ਨੌਕਰੀ ਤੇ ਚੜਨ ਵਾਲਾ ਸੀਗਾ ਇਹਨਾਂ ਦੇ ਇੱਕ ਗਲਤੀ ਕਰਕੇ ਸਾਡਾ ਘਾਰ ਹੀ ਖਰਾਬ ਹੋ ਗਿਆ ਅੱਜ ਮੇਰੇ ਗਵਾਹ ਨੇ ਸੀ ਮੇਰੇ ਪਤੀ ਵੀ ਲੱਗਦਾ ਹੂੰ ਕੀ ਗੱਲਬਾਤ ਹੋਈ ਹੈ ਜੀ ਇਹ ਕੱਲੇ ਤੋਂ ਕਿਤੇ ਬਾਜ਼ਾਰ ਤੋਂ ਜਾ ਰਹੇ ਸੀਗੇ ਸਮਾਨ ਲੈ ਕੇ ਤੇ ਰਾਹ 'ਚ ਜਾਂਦੇ ਨੂੰ ਕੋਈ ਢਾਬੇ ਕੋਲੇ ਇਹਨਾਂ ਕੋਈ ਸਾਈਡ ਮਾਰ ਕੇ ਟ੍ਰੈਕ ਪਾਰ ਦੀ ਨੰਬਰ ਪਿਆ ਹੂੰ ਉਹ ਨਾ ਜਿਹੜੀ ਕਿ ਹਰਮੰਦਰ ਸਿੰਘ ਦੀ ਜਿਹਦੀ ਮੌਤ ਹੋ ਗਈ ਇੱਕ ਮੁੰਡੇ ਦੇ ਸੱਟਾ ਉਹ ਬੀੜੇ ਜਾਗੜਾ ਹੈ ਅੱਛਾ ਕੀ ਹੁਣ ਤੁਸੀਂ ਥਾਣੇ ਆਇਓ ਕੀ ਮੰਗ ਕੀ ਹੈ ਤੁਹਾਡੀ ਸਾਡੇ ਤੇ ਇਹੀ ਇਹਦੀ ਬੰਦੀ ਕਾਰਵਾਈ ਕੀਤੀ ਜਾਵੇ ਇਨਸਾਫ ਨਾ ਜੀ ਮੌਤ ਹੋ ਜਾਣਾ ਗੱਡੀ ਵਾਲੇ ਟਰੇਸ ਹੋ ਗਈ ਜੀ ਬੀੜੇ ਟਰੇਸ ਹੋ ਗਏ ਹਾਂਜੀ ਹੂੰ ਪੁਲਿਸ ਕੀ ਕਹਿੰਦੀ ਹੈ ਹੁਣ ਤੁਹਾਨੂੰ ਪੁਲਿਸ ਕਾਰਵਾਈ ਕਰੀ ਜਾਂਦੀ ਹੈ ਫੇਰ ਠੱਟੀ ਆਣੇ